ਮੁੱਖ ਮੰਤਰੀ ਨੂੰ ਪੁੱਛ ਕੇ ਦੇਖ ਵੀ ਹੁਣ ਅਸੀਂ ਕੀ ਕਰੀਏ, ਜਦੋਂ ਉਹਨੇ ਜਿੱਥੇ ਰੋਕ ਲਿਆ ਬਸ ਗੱਡ ਦਾ ਮੋਰਚਾ। ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਸਾਡੇ ਕੋਲ ਤੁਸੀਂ ਧਰਨੇ ਨਾ ਲਾਇਆ ਕਰੋ ਰੋਡਾਂ ਤੇ, ਕੋਠੀ ਵਿਹਲੀ ਹੁੰਦੀ ਆ, ਉੱਥੇ ਆ ਜਾਇਆ ਕਰੋ। ਤੇ ਸਰ ਹੁਣ ਫਿਰ ਮੁੱਖ ਮੰਤਰੀ ਸਾਹਿਬ ਖੋਲਣ ਗੇਟ ਕਰਾਂ ਅਸੀਂ ਵਗ ਜਾਂਗੇ।
ਕਹਿੰਦੇ ਕਹਿਣਗੇ ਵੀ ਦੋ ਕੁ ਬੰਦੇ ਕਿਹਾ ਸੀ ਯਾਰ, ਟੇਬਲ ਟਾਕ ਕਰਨ ਨੂੰ ਕਿਹਾ ਸੀ, ਤੁਸੀਂ ਤਾਂ ਸੜਕ ਤੇ ਬਹਿ ਗਏ ਆ ਕੇ।
ਜਿੰਨਾ ਨਾਲ ਨਾ ਧੱਕਾ ਕਰੋਗੇ, ਬਹਾਨੇ ਤੇ ਝੂਠਾ ਪਰਚਾ ਪਾਇਆ ਸੀ ਇਹ ਚੈਨੀ ਚੋਰ ਦਾ, ਤੇ ਦੇਖ ਲਓ ਫਿਰ ਆ ਜਵਾਨੀ ਖੜੀ ਆ, ਮਾਰ ਲਓ ਕੈਮਰਾ। ਜੇ ਤੁਹਾਡਾ ਸਿਸਟਮ ਨਹੀਂ ਸਹੀ ਤਾਂ ਬਹਾਨਾ ਫੇਰ ਹੀ ਨਿਕਲਿਆ। ਲੋਕ ਉਹਦੇ ਕੋਲ ਦਰਦ ਲੈ ਕੇ ਜਾਂਦੇ ਆ, ਉਹ ਇੱਕ ਮਿੰਟ 'ਚ ਵੀਹ ਵੀਹ ਲੱਖ ਰੁਪਏ ਦਬਾ ਦਿੰਦਾਗਾ ਤੇ ਲੋਕਾਂ ਦਾ ਜਾਣਾ ਹੀ ਆ। ਕੱਲ ਤੁਸੀਂ ਧਰਨਾ ਵੀ ਲਾਇਆ ਕੇਜਰੀਵਾਲ ਸਾਹਿਬ ਨਾਲ, ਤੇ ਇੱਥੇ ਫਿਰ ਇੱਥੇ ਕੀ ਹੁੰਦਾ ਗਾ ਜੇ ਤੁਹਾਡੀ ਕੋਠੀ ਮੂਹਰੇ ਅਸੀਂ ਆ ਕੇ ਬਹਿ ਜਾਣ ਦੇ ਲੋਕਾਂ ਨੂੰ? ਕਮਾਲ ਹੋ ਗਈ ਯਾਰ, ਇੰਨਾ ਯਾਰ ਜੁਰਮ ਲੋਕਾਂ ਤੇ, ਕੱਲੇ ਕੱਲੇ ਘਰੇ ਪੁਲਿਸ ਭੇਜ, ਅੱਗੋਂ ਤੋਂ ਬਿਨਾਂ ਊਂ ਵੀ ਵਰਕਰਾਂ ਦੇ ਘਰੇ ਵੀ ਪੁਲਿਸਾਂ ਭੇਜਤੀਆਂ, ਇੰਨੀ ਡਿਕਟੇਟਰਸ਼ਿਪ ਯਾਰ। ਬਸ ਯਾਰ ਸਰੀ ਪਿਆ ਯਾਰ, ਜਿੰਨੀਆਂ ਪਹਿਲਾਂ ਸਰਕਾਰਾਂ ਆਈਆਂ ਉਹਨਾਂ ਨਾਲੋਂ ਪੰਜ ਸੌ ਗੁਣਾ ਮਾੜੇ ਮੁੱਖ ਮੰਤਰੀ ਸਾਹਿਬ ਤੋਂ ਹੋਇਆ ਇਹ। ਇਹਨਾਂ ਨੇ ਵੱਡੇ ਪੱਧਰ ਤੇ ਰੋਡਾਂ ਤੇ ਆ ਜਾਣਾ। ਮੁੱਖ ਮੰਤਰੀ ਸਾਹਿਬ ਕੋਲੇ ਹਜੇ ਵੀ ਟਾਈਮ ਆ, ਤੁਸੀਂ ਸੋਚ ਲਓ, ਸਮਝ ਜੋ। ਬੇਰੁਜ਼ਗਾਰੀ ਬਹੁਤ ਨਜਾਇਜ਼ ਆ, ਨਸ਼ਿਆਂ ਨਾਲ ਮੁੰਡੇ ਮਰ ਰਹੇ ਆ, ਬਾਹਰ ਜਾ ਰਹੇ ਆ। ਆਉਣ ਵਾਲੇ ਟਾਈਮ 'ਚ ਤੁਸੀਂ ਪੰਜਾਬ ਦਾ ਅੱਜ ਸ਼ਾਂਤੀ 'ਚ ਚੱਲ ਰਿਹਾ ਮਾਹੌਲ, ਤੁਸੀਂ ਖਰਾਬ ਕਰੋਗੇ, ਲੋਕ ਨਹੀਂ ਕਰਦੇ। ਅੰਦੋਲਨ ਲੜਨ ਸਿੱਖ ਗਿਆ ਦਿੱਲੀ ਤੋਂ, ਸਾਰਿਆਂ ਨਾਲ ਹੀ ਖੜਾਂਗੇ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ, ਬਲੌਗਰ ਘੱਟ ਬਣੋ, ਪੇਜ ਘੱਟ ਚਲਾਓ, ਪੰਜਾਬ ਵੱਧ ਚਲਾਓ। ਪਹਿਲਾਂ ਕਹਿੰਦੇ ਸੀ ਇੰਨੀਆਂ ਨੌਕਰੀਆਂ ਦੇ ਦਾਂਗੇ, ਤੁਹਾਨੂੰ ਰੇਲੀਆਂ ਤੇ ਆਉਣ ਦੀ ਲੋੜ ਨਹੀਂ, ਤੁਸੀਂ ਤੜਕੀ ਵਗ ਜਾ ਕਰੋ ਨੌਕਰੀਆਂ ਤੇ। ਮੈਂ ਗੰਨ ਮੈਂ ਨਹੀਂ ਲੈਂਦਾ, ਮੈਂ ਆਮ ਘਰਾਂ ਦਾ ਜਵਾਕ ਮੈਂ ਆ। ਜਾਂ ਹੁਣ ਹੁਣ ਬਾਈ ਜੀ ਹੁਣ ਕਿੱਧਰ ਗਏ?
ਅਸੀਂ ਸ਼ਰਮ ਮੰਨਦੇ ਆ, ਸਾਨੂੰ ਪੂਰੇ ਪੰਜਾਬ ਚੋਂ ਮਿਹਣੇ ਮਿਲ ਰਹੇ ਨੇ ਵੀ ਧੂਰੀ ਵਾਲੇ ਨੇ ਗੰਦ ਬਿਠਾਤਾ।
ਜਿਹੜੀ ਸਰਕਾਰ ਹੀ ਸੋਸ਼ਲ ਮੀਡੀਆ ਤੋਂ ਬਣੀ ਹੋਵੇ, ਗਰਾਊਂਡ ਹੀ ਸੋਸ਼ਲ ਮੀਡੀਆ ਤੇ ਹੋਵੇ, ਉਹਨੂੰ ਫਿਰ ਸੋਸ਼ਲ ਮੀਡੀਆ ਵਾਲੇ ਤੋਂ ਹੀ ਖਤਰਾ।
ਇਸ ਸਮੇਂ ਨੌਜਵਾਨ sangrur ਦੇ ਕੋਲ ਪਹੁੰਚ ਚੁੱਕੇ ਆ। ਸੋ ਇਹ ਧਰਨਾ ਪੱਕਾ ਧਰਨਾ ਜੋ ਪੱਕਾ ਮੋਰਚਾ ਇਸ ਥਾਂ ਦੇ ਉੱਤੇ ਲਗਾ ਦਿੱਤਾ ਗਿਆ। ਸਾਡੇ ਨਾਲ jagdeep randhawa ਬਾਈ, ਕਿਵੇਂ ਦੇਖਦੇ ਹੋ, ਵੱਡਾ ਇਕੱਠ ਹੋ ਗਿਆ ਤੇ ਮੋਰਚਾ ਤੁਸੀਂ ਸੜਕ ਦੇ ਉੱਤੇ ਕੱਢਤਾ?
ਇਹ ਜਿੱਥੇ ਲਾ ਮੁੱਖ ਮੰਤਰੀ ਨੂੰ ਪੁੱਛ ਕੇ ਦੇਖ ਵੀ ਹੁਣ ਅਸੀਂ ਕੀ ਕਰੀਏ, ਜਦੋਂ ਉਹਨੇ ਜਿੱਥੇ ਰੋਕ ਲਿਆ ਬਸ ਗੱਡ ਦਾ ਮੋਰਚਾ। ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਸਾਡੇ ਕੋਲ ਤੁਸੀਂ ਧਰਨੇ ਨਾ ਲਾਇਆ ਕਰੋ ਰੋਡਾਂ ਤੇ, ਕੋਠੀ ਵਿਹਲੀ ਹੁੰਦੀ ਆ, ਉੱਥੇ ਆ ਜਾਇਆ ਕਰੋ। ਤੇ ਸਰ ਹੁਣ ਫਿਰ ਮੁੱਖ ਮੰਤਰੀ ਸਾਹਿਬ ਖੋਲਣ ਗੇਟ ਕਰਾਂ ਅਸੀਂ ਵਗ ਜਾਂਗੇ।
ਉਹ ਕਹਿੰਦੇ ਕਹਿਣਗੇ ਵੀ ਦੋ ਕੁ ਬੰਦੇ ਕਿਹਾ ਸੀ ਯਾਰ, ਟੇਬਲ ਟਾਕ ਕਰਨ ਨੂੰ ਕਿਹਾ ਸੀ, ਤੁਸੀਂ ਤਾਂ ਸੜਕ ਤੇ ਬਹਿ ਗਏ ਆ ਕੇ।
ਇਹਦਾ ਸਾਰੇ ਹੀ ਆਉਣਗੇ, ਯੋਧੇ ਆ, ਜਵਾਨੀ ਦੇ ਅੰਦਰ ਦਰਦ ਆ, ਚੀਸ ਆ। ਇਹ ਕੋਈ ਐ ਨਹੀਂ ਵੀ ਅੱਜ ਦਾ ਇਤਿਹਾਸ ਰਿਹਾਗਾ, ਪੁਰਾਣਾ ਇਤਿਹਾਸ ਚੱਕ ਲਓ ਪੰਜਾਬ ਦਾ। ਇਹ ਜੁਰਮ ਸ਼ੁਰੂ ਤੋਂ ਨਹੀਂ ਸਹਿੰਦਾਗਾ, ਕੋਈ ਅੱਜ ਨਵੀਂ ਗੱਲ ਨਹੀਂ, ਆਹ ਪੀੜ੍ਹੀ ਦੀ ਗੱਲ ਨਹੀਂ। ਜਿੰਨਾ ਨਾਲ ਨਾ ਧੱਕਾ ਕਰੋਗੇ, ਬਹਾਨੇ ਤੇ ਝੂਠਾ ਪਰਚਾ ਪਾਇਆ ਸੀ ਇਹ ਚੈਨੀ ਚੋਰ ਦਾ, ਤੇ ਦੇਖ ਲਓ ਫਿਰ ਆਹ ਜਵਾਨੀ ਖੜੀ ਆ, ਮਾਰ ਲਓ ਕੈਮਰਾ।
ਬਾਈ ਸੱਚ ਦੀ ਆਵਾਜ਼ ਖੜੀ ਆ ਤਾਂ।
ਹਾਂ ਹਾਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਵੀ ਤਾਂ ਜਾ ਕੇ ਉੱਥੇ ਸੰਸਦ ਦੇ ਵਿੱਚ ਬੋਲਦਾ ਰਿਹਾ, ਏਜੰਟਾਂ ਦੇ ਖਿਲਾਫ, ਝੂਠੇ ਪਰਚਿਆਂ ਦੇ ਖਿਲਾਫ, ਵੀ ਇਹ ਸਾਰੀ ਗੱਲ ਤਾਂ ਮੈਂ ਕਰਦਾ ਰਿਹਾ, ਤੁਹਾਨੂੰ ਦਰਦ ਨਹੀਂ ਦਿਖਦਾ ਉਹਨਾਂ ਦਾ ਫਿਰ?
ਨਹੀਂ ਨਹੀਂ ਨਹੀਂ, ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਹਰਿਆਣੇ ਨੇ ਕਾਨੂੰਨ ਬਣਾਦਾ, ਤੁਸੀਂ ਵੀ ਏਜੰਟਾਂ ਖਿਲਾਫ ਕਾਨੂੰਨ ਬਣਾ ਦਿਓ, ਕਿਉਂਕਿ ਭਾਨਾ ਕਿਹੜੇ ਸਿਸਟਮ ਚੋਂ ਨਿਕਲਿਆਗਾ? ਜੇ ਤੁਹਾਡਾ ਸਿਸਟਮ ਨਹੀਂ ਸਹੀ ਤਾਂ ਭਾਨਾ ਫੇਰ ਹੀ ਨਿਕਲਿਆ। ਲੋਕ ਉਹਦੇ ਕੋਲ ਦਰਦ ਲੈ ਕੇ ਜਾਂਦੇ ਆ, ਉਹ ਇੱਕ ਮਿੰਟ 'ਚ ਵੀਹ ਵੀਹ ਲੱਖ ਰੁਪਏ ਦਬਾ ਆਉਂਦਾਗਾ ਤੇ ਲੋਕਾਂ ਦਾ ਜਾਣਾ ਹੀ ਆ ਭਾਨੇ ਕੋਲੇ। ਬਾਕੀ ਤੁਹਾਨੂੰ ਮੈਂ ਹੋਰ ਕਹਿਣਾ ਗਾ ਗੱਲ ਵੀ bhagwant mann ਸਾਹਿਬ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਉੱਥੇ ਦਾ ਚੀਕ ਮਾਰਦੇ ਹੋ ਜਦੋਂ ਮੋਦੀ ਦੀ ਕੋਠੀ ਘੇਰਦੇ ਹੋ ਵੀ ਲੋਕਤੰਤਰ ਦਾ ਘਾਣ ਹੋ ਰਿਹਾਗਾ। ਕੱਲ ਤੁਸੀਂ ਧਰਨਾ ਵੀ ਲਾਇਆ ਕੇਜਰੀਵਾਲ ਸਾਹਿਬ ਨਾਲ, ਤੇ ਇੱਥੇ ਫਿਰ ਇੱਥੇ ਕੀ ਹੁੰਦਾ ਗਾ ਜੇ ਤੁਹਾਡੀ ਕੋਠੀ ਮੂਹਰੇ ਅਸੀਂ ਆ ਕੇ ਬਹਿ ਜਾਣ ਦੇ ਲੋਕਾਂ ਨੂੰ? ਕਮਾਲ ਹੋ ਗਈ ਯਾਰ, ਇੰਨਾ ਯਾਰ ਜੁਰਮ ਲੋਕਾਂ ਤੇ, ਚੈਨਲ ਬੰਦ, ਅੱਜ ਪੱਤਰਕਾਰ ਇਹਨਾਂ ਨੇ ਚੱਕ ਲਏ, ਪੇਜਾਂ ਦੀਆਂ ਰੀਚਾਂ ਘਟਾ, ਲੋਕਾਂ ਦੇ ਘਰ ਘੇਰ, ਕੱਲੇ ਕੱਲੇ ਘਰੇ ਪੁਲਿਸ ਭੇਜ, ਅੱਗੋਂ ਤੋਂ ਬਿਨਾਂ ਊਂ ਵੀ ਵਰਕਰਾਂ ਦੇ ਘਰੇ ਵੀ ਪੁਲਿਸਾਂ ਭੇਜਤੀਆਂ। ਇੰਨੀ ਡਿਕਟੇਟਰਸ਼ਿਪ ਯਾਰ, ਬਸ ਯਾਰ ਸਰੀ ਪਿਆ ਯਾਰ। ਜਿੰਨੀਆਂ ਪਹਿਲਾਂ ਸਰਕਾਰਾਂ ਆਈਆਂ ਉਹਨਾਂ ਨਾਲੋਂ ਪੰਜ ਸੌ ਗੁਣਾ ਮਾੜੇ ਮੁੱਖ ਮੰਤਰੀ ਸਾਹਿਬ ਤੋਂ ਹੋਇਆ ਇਹ।
ਪੁਲਿਸ ਨੇ ਨਾਕਿਆਂ ਤੇ ਨੌਜਵਾਨਾਂ ਨੂੰ ਰੋਕਿਆ ਤੇ ਕਹਿੰਦੇ ਬਾਈ ਤੁਹਾਡਾ ਤਰੀਕਾ ਗੈਰ ਕਾਨੂੰਨੀ ਆ। ਪੂਰੀ ਘੂਰੀ ਵੱਟ ਕੇ ਪੁਲਿਸ ਨੇ ਇਹ ਗੱਲ ਕਹੀ ਆ ਵੀ ਕਾਨੂੰਨ ਦੇ ਤਰੀਕੇ ਨਾਲ ਹੀ ਤੁਸੀਂ ਆ ਰਹੇ, ਗਲਤ ਤਰੀਕੇ ਨਾਲ ਆ ਰਹੇ ਹੋ।
ਨਹੀਂ ਨਹੀਂ, ਸੰਵਿਧਾਨਕ ਹੱਕ ਆ ਯਾਰ ਧਰਨਾ ਲਾਉਣਾ। bhagwant mann ਸਾਹਿਬ ਵੀ ਕਿਸੇ ਟਾਈਮ ਧਰਨੇ ਲਾ ਲਾਈ ਲੀਡਰ ਬਣੇ ਆ, ਤੇ ਫਿਰ ਇਹ ਨੌਜਵਾਨ ਕਿਉਂ ਨਹੀਂ ਲਾ ਸਕਦੇ? ਇਹਨਾਂ ਨਾਲ ਜੇ ਇਹਨਾਂ ਨਾਲ ਪੁਲਿਸ ਧੱਕਾ ਕਰਦੀ ਆ, ਪੁਲਿਸ ਤੋਂ ਧੱਕਾ ਕਰਨ ਲਈ ਕਿਹਾ ਕਿ ਕੌਣ ਕਹਿੰਦਾਗਾ?
ਲਾ ਸਕਦੇ ਆ, ਲਾ ਸਕਦੇ।
ਕਹਿੰਦੇ ਤਾਂ ਮੁੱਖ ਮੰਤਰੀ ਸਾਹਿਬ ਆ, ਤਾਂ ਤੁਸੀਂ ਹੁਕਮ ਆਉਂਦੇ ਸਰਕਾਰਾਂ ਦੇ। ਪੁਲਿਸ ਉਵੇਂ ਕਰ ਰਹੇ ਆ ਜਿਵੇਂ ਇਹ ਜੁਰਮ ਢਾਹ ਰਹੇ ਆ। ਆਉਣ ਵਾਲੇ ਟਾਈਮ 'ਚ ਜੇ ਜਵਾਨੀ ਨਾਲ ਐਂ ਧੱਕਾ ਹੁੰਦਾ ਰਿਹਾ, ਇਹਨਾਂ ਨੇ ਵੱਡੇ ਪੱਧਰ ਤੇ ਰੋਡਾਂ ਤੇ ਆ ਜਾਣਾ। ਮੁੱਖ ਮੰਤਰੀ ਸਾਹਿਬ ਕੋਲੇ ਹਜੇ ਵੀ ਟਾਈਮ ਆ, ਤੁਸੀਂ ਸੋਚ ਲਓ, ਸਮਝ ਜੋ। ਬੇਰੁਜ਼ਗਾਰੀ ਬਹੁਤ ਨਜਾਇਜ਼ ਆ, ਨਸ਼ਿਆਂ ਨਾਲ ਮੁੰਡੇ ਮਰ ਰਹੇ ਆ, ਬਾਹਰ ਜਾ ਰਹੇ ਆ। ਆਉਣ ਵਾਲੇ ਟਾਈਮ 'ਚ ਤੁਸੀਂ ਪੰਜਾਬ ਦਾ ਅੱਜ ਸ਼ਾਂਤੀ 'ਚ ਚੱਲ ਰਿਹਾ ਮਾਹੌਲ, ਤੁਸੀਂ ਖਰਾਬ ਕਰੋਗੇ, ਲੋਕ ਨਹੀਂ ਕਰਦੇ। ਇਹ ਲੋਕਾਂ ਸਿਰ ਲਾਉਂਦੇ ਨਾ, ਇਹ ਆਪ ਖਰਾਬ ਕਰਦੇ ਆ।
ਕਿ ਤੁਸੀਂ ਭਾਨੇ ਸਿੱਧੂ ਦੇ ਹੱਕ 'ਚ ਆਏ ਹੋ ਕਿ ਧੱਕੇ ਦੇ ਖਿਲਾਫ ਆਏ ਹੋ?
ਅਸੀਂ ਬਾਈ ਭਾਨੇ ਸਿੱਧੂ ਦਾ, ਚੱਲ ਸਾਡੇ ਸਾਰਿਆਂ ਦਾ ਇੱਥੇ ਜਿੰਨੇ ਮੁੰਡੇ ਖੜੇ ਯਾਰ ਮਿੱਤਰੀ ਆ, ਕਿਉਂਕਿ ਲੋਕਾਂ ਦੇ ਕੰਮ ਕਰਾਉਂਦਾ, ਸਾਰੇ ਚੰਗੇ ਨੂੰ ਚੰਗਾ ਕਹਿੰਦੇ ਹੀ ਆ ਲੋਕ, ਉਹ ਤਾਂ ਤੂੰ ਸਾਈਡ ਤੇ ਛੱਡ ਦੇ। ਅਸਰ ਅਸੀਂ ਜਾਬਰ ਦੇ ਵਿਰੁੱਧ ਆਏ ਆ। ਕੱਲਾ ਭਾਨਾ ਕਿਉਂ, ਝੋਟੇ ਤੋਂ ਲੈ ਕੇ ਹਜੇ ਆਉਣ ਵਾਲੇ ਟਾਈਮ 'ਚ ਕਿੰਨੇ ਨੌਜਵਾਨ ਇਹਨਾਂ ਨੇ ਅੰਦਰ ਸਿੱਟਣੇ ਆ, ਐਨ ਐਸ ਏ ਲਾ ਕੇ ਉਧਰ ਡਿਬਰੂਗੜ੍ਹ ਸਿੱਟ ਤੇ, ਹਜੇ ਐ ਕੀ ਪਤਾ ਹੋਰ ਜਵਾਨੀ ਦਾ ਕਿੰਨਾ ਘਾਣ ਕਰਨਾ। ਉਹ ਚੀਜ਼ ਚੋਂ ਨਿਕਲ ਕੇ ਸਾਰੀ ਜਵਾਨੀ ਆਈ ਹੈ, ਕੱਲਾ ਮੈਂ ਨਹੀਂ। ਆਹ ਮੁੰਡਿਆਂ ਨਾਲ ਗੱਲ ਕਰ ਲਾ, ਆਹ ਜਵਾਨੀ, ਆਹ ਜਵਾਨੀ, ਇਧਰ ਸਾਰੇ ਕੈਮਰਾ ਵੜਦੇ
ਬਾਈ ਸਾਡੇ ਸਾਹਮਣੇ ਪੰਜ ਪੰਜ ਗੱਡੀਆਂ ਪੁਲਿਸ ਨੇ ਮੋੜੀਆਂ ਨੇ। ਅਸੀਂ sangrur ਤੋਂ ਆਏ ਆ ਸਪੈਸ਼ਲ। ਪੰਜ ਪੰਜ ਗੱਡੀਆਂ ਮੁਲਾਜ਼ਮਾਂ ਨੇ ਸਾਰੇ ਮਗਵਾਲ ਦੇ, sangrur ਦੇ ਸਾਰੇ ਰਸਤੇ ਬੰਦ ਕਰ ਰੱਖੇ ਨੇ। ਪੰਜ ਪੰਜ ਗੱਡੀਆਂ, ਰੋ- ਲਾਠੀ ਚਾਰਜ ਫੁੱਲ ਹੋ ਰਹੀ ਆ।
ਕੁੱਟ-ਕੁੱਟ ਕੇ ਲਾਠੀ ਚਾਰਜ ਕਰਕੇ ਭੇਜ ਰਹੇ ਨੇ।
ਅਸੀਂ ਖੇਤਾਂ ਵਿੱਚ ਦੀ ਭੱਜ ਭੱਜ ਕੇ ਆਏ ਆ ਵੀਰੇ।
ਅਸੀਂ ਖੇਤਾਂ ਵਿੱਚੋਂ ਨਹੀਂ ਆਏ ਆ ਵੀਰੇ ਹੁਣ ਸਾਰੇ।
ਜਿਹੜੇ ਨੌਜਵਾਨ ਹੁਣ ਫਿਰ ਪੁਲਿਸ ਨੇ ਫੜੇ ਹੋਣੇ ਆ ਜਾਂ ਗ੍ਰਿਫਤਾਰ ਕਰੇ ਹੋਣੇ, ਉਹਨਾਂ ਨਾਲ ਵੀ ਇੱਦਾਂ ਇਕੱਠ ਹੋਊਗਾ ਜੇ ਕਿਸੇ ਨੂੰ ਨਾ ਛੱਡਿਆ?
ਵੀਰੇ ਸਾਰਿਆਂ ਨਾਲ ਖੜਾਂਗੇ ਵੀਰੇ, ਸਾਰਿਆਂ ਨਾਲ ਹੀ ਖੜਾਂਗੇ।
ਹੋਊਗਾ ਯਾਰ। ਬਾਈ ਯਾਰ ਪੰਜਾਬ ਜਾਗਰੂਕ ਹੋ ਚੁੱਕਿਆ, ਅੰਦੋਲਨ ਲੜਨ ਸਿੱਖ ਗਿਆ ਦਿੱਲੀ ਤੋਂ, ਸਾਰਿਆਂ ਨਾਲ ਹੀ ਖੜਾਂਗੇ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ, ਬਲੌਗਰ ਘੱਟ ਬਣੋ, ਪੇਜ ਘੱਟ ਚਲਾਓ, ਪੰਜਾਬ ਵੱਧ ਚਲਾਓ, ਬਲੌਗਰਾਂ ਨਾਲ ਨਾ ਪੰਗੇ ਲਓ, ਇਹਨਾਂ ਨੂੰ ਕੰਮ ਕਰਨ ਦੇ।
ਪੰਜਾਬ ਵੱਧ ਚਲਾਓ।
ਤੁਸੀਂ ਇੱਕ ਮੰਨ ਲਓ ਵੀ ਪਬਲਿਕ ਫਿਗਰ ਹੋ ਤੁਸੀਂ, ਸੱਤਾ ਚੋਂ ਤੁਸੀਂ, ਸਰਕਾਰ ਹੋ, ਸੋਨੀ ਸਵਾਲ ਹੋਣਗੇ, ਹੋਰ ਗਵਾਂਢੀਆਂ ਨੂੰ ਹੋਣਗੇ। ਕਿਸੇ ਟਾਈਮ simro ਕਹਿ ਦਿੰਦਾ ਸੀ ਮੁੱਖ ਮੰਤਰੀ ਸਾਹਿਬ ਬਾਦਲ ਦੇ ਘਰ ਵਾਲੀ ਨੂੰ ਮੰਦਬੁੱਧੀ ਕਹਿ ਦਿੰਦੇ ਸੀ, ਕੈਪਟਨ ਨੂੰ ਕੀ ਕਹਿੰਦੇ ਸੀ? ਆਸਕ। ਉਦੋਂ ਫਿਰ ਦੁੱਖ ਨਹੀਂ ਲੱਗਦਾ ਸੀਗਾ ਯਾਰ, ਉਹਨਾਂ ਦੇ ਵੀ ਲੱਗਦੇ ਸੀਗਾ। ਤੇ ਹੁਣ ਤੁਸੀਂ ਜਦੋਂ ਸੋਨੂੰ ਕਹਿੰਦਾ ਕੋਈ ਜਾਂ ਸਵਾਲ ਕਰਦੇ ਨੌਜਵਾਨ, ਫਿਰ ਹੁਣ ਹੁਣ ਕੀ ਹੋ ਗਿਆ? ਪਹਿਲਾਂ ਕਹਿੰਦੇ ਸੀ ਇੰਨੀਆਂ ਨੌਕਰੀਆਂ ਦੇ ਦਾਂਗੇ, ਤੁਹਾਨੂੰ ਰੇਲੀਆਂ ਤੇ ਆਉਣ ਦੀ ਲੋੜ ਨਹੀਂ, ਤੁਸੀਂ ਧੜਕੀ ਵਗ ਜਾ ਕਰੋ ਨੌਕਰੀਆਂ ਤੇ, ਮੈਂ ਗੰਨ ਮੈਂ ਨਹੀਂ ਲੈਂਦਾ, ਮੈਂ ਆਮ ਘਰਾਂ ਦਾ ਜਵਾਕ ਮੈਂ ਆ। ਜਾਂ ਹੁਣ ਹੁਣ ਬਾਈ ਜੀ ਹੁਣ ਕਿੱਧਰ ਗਏ? ਮੁੱਖ ਮੰਤਰੀ ਸਾਹਿਬ ਨੂੰ ਸਾਹਿਬ ਨੂੰ ਕਹਿਣਾ ਚਾਹੁੰਦਾ, ਆਹ sangrur 'ਚ ਹੀ ਖੜੇ ਆ, sangrur 'ਚ ਹੀ ਧਰਨਾ, ਇਹੀ sangrur ਨੇ ਤੁਹਾਡੀ ਜੜ ਲਾਈ ਸੀ, ਇਹੀ sangrur ਨੇ ਪੱਟਣੀ, ਠੀਕ ਆ?
ਅਸੀਂ ਪੱਟਾਂਗੇ, ਅਸੀਂ ਪੱਟਾਂਗੇ, ਅਸੀਂ ਪੱਟਾਂਗੇ।
ਹਾਂ
ਅਸੀਂ
ਸਾਨੀ ਚੜਾਇਆ ਸੀ
ਹਾਂ।
ਅਸੀਂ ਧੂਰੀ ਵਾਲੇ ਆ ਜੀ, ਅਸੀਂ ਧੂਰੀ ਵਾਲੇ ਆ, ਅਸੀਂ ਜੜ ਲਾਈ ਸੀ, ਅਸੀਂ ਪੱਟਾਂਗੇ। ਬੀਬੀਆਂ ਦੇ ਹੌਸਲੇ ਬੁਲੰਦ ਆ।
ਇੱਥੇ ਤਾਂ ਇੱਥੇ ਤਾਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਵੀ ਕਹਿੰਦੇ ਇਸੇ ਜ਼ਿਲ੍ਹੇ 'ਚ ਪੈਂਦੀ ਆ।
ਜ਼ਿਲ੍ਹੇ 'ਚ ਪੈਂਦੀ ਆ। ਅਸੀਂ ਸ਼ਰਮ ਮੰਨਦੇ ਆ, ਸਾਨੂੰ ਪੂਰੇ ਪੰਜਾਬ 'ਚੋਂ ਮਿਹਣੇ ਮਿਲ ਰਹੇ ਨੇ ਵੀ ਧੂਰੀ ਵਾਲੇ ਨੇ ਗੰਦ ਬਿਠਾਤਾ। ਅਸੀਂ ਅੱਜ ਉਹਨੂੰ ਗੰਦ ਸਾਫ਼ ਕਰਾਂਗੇ ਆਉਣ ਵਾਲੀਆਂ ਚੌਵੀ ਦੀਆਂ ਜਿਹੜੀਆਂ।
ਉਹ ਕਹਿਣਗੇ ਬਾਨਵੇਂ ਬਾਨਵੇਂ ਐਮਐਲਏ ਦੇ ਕੇ ਫਤਵਾ ਦਿੱਤਾ ਹੈ ਸਾਨੂੰ, ਤੁਸੀਂ ਮੁੱਖ ਮੰਤਰੀ ਨੂੰ ਗਲਤ ਬੋਲ ਰਹੇ ਹੋ, ਏਦਾਂ ਕਹਿੰਦੇ ਸਮਰਥਕ ਉਹਨਾਂ ਦੇ।
ਹਾਂਜੀ, ਕਹਿੰਦੇ ਹੋਣਗੇ, ਪਰ ਜਿਹੜੇ ਸਾਡੇ ਜਵਾਨਾਂ ਤੇ ਝੂਠੇ ਪਰਚੇ ਹੁੰਦੇ ਨੇ, ਚੈਨੀ ਚੋਰ ਦੇ ਲਾਈ ਜਾਂਦੇ ਨੇ। ਸਾਡਾ ਬੱਚਾ ਜਿਹੜਾ ਚੰਗਾ ਕੰਮ ਕਰ ਰਿਹਾ ਸੀ, ਉਹਦੇ ਨਾਲ ਖੜੇ ਆ, ਡਟ ਕੇ ਖੜੇ ਆ, ਉਹਦੇ ਹੱਕ 'ਚ ਖੜੇ ਆ। ਧੂਰੀ ਵਾਲਿਆਂ ਨੇ ਉਹਨੂੰ ਮੰਤਰੀ ਬਣਾਇਆ ਔਰ ਧੂਰੀ ਵਾਲੇ ਅਸੀਂ ਲਾਵਾਂਗੇ।
ਬਾਈ, ਤੁਸੀਂ ਕਹਿੰਦੇ ਵੀ ਬਲੌਗਰਾਂ ਦੇ ਨਾਲ ਪੰਗੇ ਨਾ ਲੈ, ਕੋਈ ਰਾਜਨੀਤਿਕ ਲੀਡਰ ਹੁੰਦਾ ਉਹਨੂੰ ਰਾਜਨੀਤਿਕ ਲੀਡਰਾਂ ਤੋਂ, ਓਪੋਜੀਸ਼ਨ ਤੋਂ ਖਤਰਾ ਹੁੰਦਾ, ਬਲੌਗਰਾਂ ਤੋਂ ਫਿਰ ਉਹਨਾਂ ਨੂੰ ਕੀ ਖਤਰਾ ਪੈ ਗਿਆ?
ਜਿਹੜੀ ਸਰਕਾਰ ਹੀ ਸੋਸ਼ਲ ਮੀਡੀਆ ਤੋਂ ਬਣੀ ਹੋਵੇ, ਗਰਾਊਂਡ ਹੀ ਸੋਸ਼ਲ ਮੀਡੀਆ ਤੇ ਹੋਵੇ, ਉਹਨੂੰ ਫਿਰ ਸੋਸ਼ਲ ਮੀਡੀਆ ਵਾਲੇ ਤੋਂ ਹੀ ਖਤਰਾ। ਠੀਕ ਆ, ਤੁਹਾਡੀ ਸਰਕਾਰ ਬਣਾਤੀ ਸੋਸ਼ਲ ਮੀਡੀਆ ਨੇ, ਹੁਣ ਤੁਸੀਂ ਛੱਡੋ ਖੜਾ, ਤੁਸੀਂ ਉਹਦਾ ਕੰਮ ਕਰੋ ਯਾਰ। ਕੀ ਸੋਸ਼ਲ ਮੀਡੀਆ ਤੇ ਯਾਰ ਨੌਜਵਾਨ ਤਾਂ ਸਵਾਲ ਕਰਨਗੇ। ਤੁਸੀਂ ਕਹਿੰਦੇ ਰਹੇ ਹੋ ਵੀ ਯਾਰ ਸਵਾਲ ਕਰੋ ਵੱਧ ਤੋਂ ਵੱਧ, ਮੈਂ ਨੌਜਵਾਨਾਂ ਨੂੰ ਸਵਾਲ ਕਰਨ ਸਿਖਾਇਆ, ਨੌਜਵਾਨ ਤਾਂ ਵੀਰੇ ਹੁਣ ਕਰਨਗੇ, ਇਹਦਾ ਹੁਣ ਸੁਭਾਅ ਪੈ ਗਿਆ, ਤਾਂ ਜਾਗਰੂਕ ਹੋ ਗਏ।
ਹੁਣ ਹੁਣ ਜਿਹੜੇ ਜਿਹੜੇ ਵਿਰੋਧੀਆਂ ਪਾਰਟੀਆਂ ਵਾਲੇ ਆ,
ਹੁਣ ਮੰਨ ਲਾ ਆਹ ਨੌਜਵਾਨ ਖੜੇ ਆ, ਜੇ ਜੇ ਇਹਨਾਂ ਤੇ ਜਾਂ ਆਹ ਖੜੇ ਆ, ਇਹਨਾਂ ਤੇ ਪਰਚਾ ਹੁੰਦਾ, ਜਵਾਨੀ ਨੇ ਫੇਰ ਐਂ ਆਉਣਾਗਾ। ਹੁਣ ਲੋਕਾਂ ਨੇ ਧੱਕਾ ਚੱਲਣਾ ਨਹੀਂਗਾ। ਹੁਣ ਹੁਣ ਇਹਨਾਂ ਨੂੰ ਬੱਸਾਂ ਇਹਨਾਂ ਨੂੰ ਬੱਸ ਇਹਨਾਂ ਨੂੰ ਬੱਸਾਂ ਕਰਾ ਕੇ ਦਿੱਤੀਆਂ, ਆਪਦੇ ਖਰਚੇ ਤੇ ਆਏ ਆ।
ਪੀੜ੍ਹੀ ਆਈ ਆ, ਪੀੜ੍ਹੀ ਆ ਖੇਤਾਂ ਚੋਂ ਭੱਜ ਭੱਜ ਕੇ ਆਏ ਆ ਮੁਲਾਜ਼ਮਾਂ ਤੋਂ ਬਾਈ, ਖੇਤਾਂ ਚੋਂ ਭੱਜ ਭੱਜ ਕੇ।
ਜਿਹੜੇ ਵਿਰੋਧੀ ਪਾਰਟੀਆਂ ਵਾਲੇ ਆ, ਸੋ ਬਿਲਕੁਲ ਜਿਹੜੇ ਵਿਰੋਧੀ ਪਾਰਟੀਆਂ ਦੇ ਨੇਤਾ ਏ, ਉਹ ਹੁਣ ਤੁਹਾਨੂੰ ਸਵਾਲ ਕਰਦੇ ਆ, ਉਹ ਕਹਿੰਦੇ ਆ ਬਈ ਤੁਸੀਂ ਇਹਨਾਂ ਨੂੰ ਬਣਾਇਆ ਸੀ, ਤੁਸੀਂ ਇਹਨਾਂ ਦੇ ਮਗਰ ਫਿਰਦੇ ਸੀ, ਹੁਣ ਫਿਰ ਤੁਸੀਂ ਹੁਣ ਚੀਕਾਂ ਕਦੋਂ ਮਾਰਦੇ, ਹੁਣ ਦੇਖ ਲਿਆ ਬਦਲਾਵ।
ਬਾਈ ਬੱਸ ਬਣ ਦੇਖ ਲੈ, ਰਾਹ ਪਏ ਜਾਂ ਬਾਹ ਪਏ ਤਾਂ ਪਤਾ ਲੱਗਦਾ। ਇਹਨੂੰ ਅਸੀਂ ਬਣਾ ਦੇ ਬਣਾ ਕੇ ਦੇਖ ਲਿਆ, ਹੁਣ ਫਿਰ ਅਸੀਂ ਲਾਉਣ ਵੀ ਜਾਣਦੇ ਆ। ਆਪ ਹੀ ਕਹਿੰਦੇ ਰਿਹਾ ਮੁੱਖ ਮੰਤਰੀ ਸਾਹਿਬ, ਬੰਦਾ ਲੋਕ ਚਾਹਣ ਬੰਦਾ ਅਰਸ਼ ਤੇ ਨਹੀਂ ਫਰਸ਼ ਤੇ, ਹਨਾ ਕਹਿੰਦੇ ਰਹੇ ਆ ਨਾ, ਬਸ ਹੁਣ ਲੋਕ ਲਾ ਦੇਣਗੇ ਫਿਰ।
ਤੇ ਹੁਣ ਇਹ ਜਿਹੜਾ ਪ੍ਰੋਗਰਾਮ ਆ ਕਿੱਦਾਂ ਚੱਲੂਗਾ, ਇੱਥੇ ਹੀ ਲੱਗਿਆ ਰਹੂਗਾ?
ਜੋ ਜਥੇਬੰਦੀਆਂ ਕਾਲ ਦੇਣਗੀਆਂ, ਪੱਕਾ ਮੋਰਚਾ ਜਿਵੇਂ ਵੀ ਹੁੰਦਾ ਉਵੇਂ ਅਸੀਂ ਤਿਆਰ ਆ। ਠੀਕ ਹੈ ਜੀ।
ਸੋ ਬਿਲਕੁਲ ਬਿਲਕੁਲ ਜੋ ਮੋਰਚਾ ਹੁਣ ਗੱਡ ਦਿੱਤਾ ਗਿਆ ਨੌਜਵਾਨਾਂ ਦੇ ਵੱਲੋਂ, ਜੋ ਕਿਸਾਨ ਜਥੇਬੰਦੀ। ਹਾਂਜੀ,
ਵੀਰੇ, ਅਸੀਂ ਉਹ ਬਾਈ ਨੂੰ ਸਿਕਿਉਰਿਟੀ ਵੀ ਦੇਵਾਂਗੇ। ਅਸੀਂ ਧਨੌਲੇ ਦੇ ਮੁੰਡੇ ਆ, ਜਦੋਂ ਉਹ ਚੰਗੇ ਕੰਮ ਕਰ ਰਿਹਾ ਉਹਦੇ ਖਾਤਰ ਕਿਉਂ ਨਾ ਖੜੀਏ? ਸਰਕਾਰਾਂ ਗੰਦ ਪਾਤਾ, ਅਸੀਂ ਵੋਟਾਂ ਪਵਾਈਆਂ ਧਨੌਲੇ ਚੋਂ।
ਸਰਕਾਰਾਂ ਤਾਂ ਕਹਿੰਦੀਆਂ ਵੀ ਚੈਨੀ ਚੋਰ ਆ, ਉਹ ਕਹਿੰਦੇ ਦਸ ਹਜ਼ਾਰ ਮੰਗਿਆ।
ਇੰਨੀ ਚੋਰ ਵੀਰੇ, ਉਹਨੇ ਤਾਂ ਲੱਖ ਲੱਖ ਦਾ ਤਾਂ ਲੰਗਰ ਲਾਈ ਖੜੇ ਨੇ। ਸਾਨੂੰ ਕਹੇ ਕਿਹੜਾ ਕਹਿੰਦਾ ਉਹਨੇ ਇਸ ਤੇ ਰੁਪਈਏ ਛੱਡ ਦਾਂਗੇ।
ਹਾਂ, ਜੇ ਇੱਥੇ ਕਹਦੇ ਨਾ ਸਰਕਾਰ ਕਿੰਨੇ ਕਹਿੰਦੀ ਆ, ਉਨੀ ਸਟਾ ਦਾਂਗੇ। ਅਸੀਂ ਸਿੱਖਾਂ ਦੇ ਪੁੱਤਾਂ ਢੇਰ ਲਾ ਦਾਂਗੇ, ਢੇਰ।
ਕਿੰਨੇ ਪੈਸੇ ਛੱਡ ਦੋਗੇ ਤੁਸੀਂ ਭਾਨੇ ਉੱਤੋਂ?
ਢੇਰੀ ਦੇਖੀ ਆ ਗਿਣਤੀ ਤੋਂ ਬਾਹਰੇ, ਗਿਣਤੀ ਤੋਂ ਬਾਹਰੇ। ਮੁੰਡਾ ਮੈਂ ਰੰਗਰੇਟਿਆਂ ਦਾ, ਮੈਂ ਵੀ ਸਿੱਖਾਂ ਦਾ ਮੁੰਡਾ, ਤੁਰ ਕੇ ਆਏ ਆ। ਦੱਸੋ ਕਿੰਨੇ ਕਹਿੰਦੇ ਹੋ, ਉਨੀ ਕਰਾ ਦਾਂਗੇ।
ਸੋ ਬਿਲਕੁਲ ਲੋਕ ਉਹਨਾਂ ਇਲਜ਼ਾਮਾਂ ਨੂੰ ਖੰਡਨ ਉਹਨਾਂ ਦਾ ਕਰਦੇ, ਬਿਲਕੁਲ ਬਿਲਕੁਲ ਲੋਕ ਇਸ ਗੱਲ ਨੂੰ ਮੰਨਣ ਦੇ ਲਈ ਤਿਆਰ ਨਹੀਂ ਕਿ ਜੋ ਪਰਚੇ ਭਾਨੇ ਸਿੱਧੂ ਦੇ ਉੱਤੇ ਕੀਤੇ ਗਏ ਉਹ ਪਰਚੇ ਜਾਇਜ਼ ਆ। ਲੋਕ ਉਹਨੂੰ ਨਜਾਇਜ਼ ਕਰਾਰ ਦਿੰਦੇ ਆ। ਲੋਕ ਕਹਿੰਦੇ ਜੇ ਦਸ ਹਜ਼ਾਰ ਦੀ ਗੱਲ ਹੈ ਤਾਂ ਅਸੀਂ ਢੇਰ ਲਾ ਦਾਂਗੇ। ਭਾਨਾ ਸਿੱਧੂ ਜੋ ਲੱਖਾਂ ਦਾ ਲੋਕਾਂ ਦਾ ਸਮਰਥਕ ਸੀ, ਜੋ ਸਹਾਇਤਾ ਕਰਨ ਵਾਲਾ ਸੀ, ਉਹ ਚੈਨੀ ਚੋਰ ਨਹੀਂ ਹੋ ਸਕਦਾ, ਅਜਿਹੇ ਇਲਜ਼ਾਮ ਆ। ਸੋ ਅਜਿਹੇ ਗੱਲਾਂ ਕਰਨ ਵਾਲੇ ਲੋਕ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਡਟ ਕੇ ਖੜੇ ਆ। ਤੇ ਸਵਾਲ ਜਦੋਂ ਕੀਤਾ ਜਾਂਦਾ ਕਿ ਕੀ ਭਾਨੇ ਦੇ ਹੱਕ ਚੋਂ ਜਾਂ ਫਿਰ ਕਿਸੇ ਹੋਰ ਮਕਸਦ ਨਾਲ ਇੱਥੇ ਆਏ ਹੋ, ਤਾਂ ਲੋਕ ਕਹਿੰਦੇ ਆ ਕਿ ਅਸੀਂ ਜ਼ਬਰ ਦੇ ਖਿਲਾਫ ਆਏ ਆ। ਤੇ ਹੁਣ ਜਥੇਬੰਦੀਆਂ ਕੀ ਕਾਲ ਦਿੰਦੀਆਂ? ਕੀ ਇਹ ਮੋਰਚਾ ਇੱਥੇ ਪੱਕਾ ਕੱਢਿਆ ਜਾਊਗਾ ਜਾਂ ਕੀ ਇਹ ਮੋਰਚਾ ਲੰਮਾ ਚੱਲੇਗਾ? ਕੀ ਪ੍ਰਸ਼ਾਸਨ ਦੇ ਨਾਲ ਕੋਈ ਸਹਿਮਤੀ ਬਣੇਗੀ? ਕੀ ਜੋ ਮੰਗ ਕੀਤੀ ਜਾ ਰਹੀ ਹੈ ਕਿ ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਤੋਂ ਰਿਹਾ ਕੀਤਾ ਜਾਵੇ, ਉਹ ਭਾਨਾ ਸਿੱਧੂ ਦੀ ਰਿਹਾਈ ਹੋਵੇਗੀ? ਬਹੁਤ ਸਾਰੇ ਸਵਾਲ ਆ, ਪਰ ਸਵਾਲ ਅਜੇ ਸਮੇਂ ਦੇ ਗਰਭ ਦੇ ਵਿੱਚ ਹੈ। ਸਵਾਲਾਂ ਦਾ ਜਵਾਬ ਕਦੋਂ ਮਿਲਦਾ, ਕਿਹਾ ਜੋ ਜਵਾਬ ਹੁੰਦਾ, ਇਹ ਦੇਖਣ ਵਾਲੀ ਗੱਲ ਰਹੇਗੀ। ਮਨਵਿੰਦਰ ਸਿੰਘ ਟਵਾਣਾ ਦੇ ਨਾਲ ਸਤਨਾਮ ਸਿੰਘ, punjabi lok channel.